ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਵਾਪਾਰ ਗੋਬਿੰਦ ਨਾਏ, ਸਾਧ ਸੰਤ ਮਨਾਏ, ਪ੍ਰਿ ਪਾਏ ਗੁਣ ਗਾਏ, ਪੰਚ ਨਾਦ ਤੂਰ ਬਜਾਏ ਰਹਾਉ। ਕਿਰਪਾ ਪਾਈ ਸਹਜਾਈ ਦਰਸਾਈ, ਅਬ ਰਾਤਿਆ ਗੋਬਿੰਦ ਗੋਬਿੰਦ ਸਿਉ। ਸੰਤ ਸੇ ਪ੍ਰੀਤਨਾਥ ਰੰਗ ਲਾਲਨ ਲਾਏ, ਗੁਰ ਗਿਆਨ ਮਨ ਦ੍ਰਿੜਾਏ ਰਹਸਾਏ, ਨਹੀਂ ਆਏ ਸਹਜਾਏ ਮਨ ਨਿਧਾਨ ਪਾਏ। ਸਭ ਤਜੀ ਮਨੈ ਕੀ ਕਾਮ ਕਰਾ, ਚਿਰ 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 ਭਇਆ, ਮਨ ਬਹੁਤ ਪਿਆਸ ਲਾਗੀ, ਹਰ ਦਰਸਨੋ ਦਿਖਾਵਹੁ ਮੋਹਿ ਤੁਮ ਬਤਾਵਹੁ। ਨਾਨਕ ਦੀਨ ਸਰਣ ਆਏ ਗਲ ਲਾਏ। ਸਭ ਹਰ ਦਰਸਨੋ ਦਿਖਾਵਹੁ ਮੋਹਿ ਤੁਮ ਬਤਾਵਹੁ, ਨਾਨਕ ਦੀਨ ਸਰਣ ਆਏ ਗਲ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕੀਤੀ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਇਹ 15ਵੇਂ ਘਰ ਦਾ ਦੂਜਾ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ 153 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 408 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਵਾਪਾਰ ਗੋਬਿੰਦ ਨਾਏ ਨਾਏ ਭਾਵ ਹੇ ਭਾਈ ਸੰਤ ਜਨ, ਗੋਬਿੰਦ ਭਾਵ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ ਤੇ ਹੋਰਨਾਂ ਨੂੰ ਜਪਾਣਾ ਕਰੋ। ਇਹੀ ਸੱਚਾ ਨਹਾਣਾ ਹੈ। ਨਹਾਣਾ ਭਾਵ ਇਸ਼ਨਾਨ ਕਰਨਾ ਹੈ। ਨਾਮ ਮਨ ਦਾ, ਤਨ ਦਾ ਇਸ਼ਨਾਨ ਰੋਜ਼ਾਨਾ ਕਰ ਲੈਂਦੇ ਆ, ਪਰ ਮਨ ਦਾ ਇਸ਼ਨਾਨ ਵਪਾਰ ਗੋਬਿੰਦ ਨਾਏ, ਗੋਬਿੰਦ ਦੇ ਨਾਮ ਦੇ ਵਿੱਚ ਨਹਾਣਾ, ਸੱਚਾ ਵਪਾਰ ਕਰਨਾ ਹੈ। ਕਹਿੰਦੇ ਇਹ ਨਾਮ ਦਾ ਵਪਾਰ ਕਰਨਾ ਕਰੋ। ਸਾਧ ਸੰਤ ਮਨਾਏ ਪ੍ਰਿ ਪਾਏ ਗੁਣ ਗਾਏ, ਪੰਚ ਨਾਦ ਤੂਰ ਬਜਾਏ ਰਹਾਉ। ਸਾਧ ਸੰਤ ਮਨਾਏ, ਤੇ ਜਿਨ੍ਹਾਂ ਨੇ ਸ੍ਰੇਸ਼ਟ ਭਾਵ ਸੰਤ ਭਾਵ ਸ਼ਾਂਤ ਚਿੱਤ ਮਹਾਂਪੁਰਖਾਂ ਨੂੰ ਮਨਾਉਣਾ ਕੀਤਾ ਤੇ ਹਰੀ ਦੇ ਗੁਣਾਂ ਨੂੰ ਗਾਇਨ ਕਰਨਾ ਕੀਤਾ ਹੈ। ਜਿਹੜੇ ਨੇ ਪ੍ਰਮਾਤਮਾ ਪਾਇਆ ਉਹਨਾਂ ਦੀ ਸੰਗਤ ਕੀਤੀ ਹੈ ਤੇ ਉਹ ਪ੍ਰਮਾਤਮਾ ਦੇ ਗੁਣਾਂ ਨੂੰ ਗਾਣਾ ਕੀਤਾ ਤੇ ਆਪਣੇ ਪਤੀ ਪ੍ਰਮਾਤਮਾ ਨੂੰ ਪਾ ਲਿਆ। ਤੇ ਪੰਚ ਨਾਦ ਤੂਰ ਵਜਾਏ। ਪੰਜ ਨਾਦ ਕਿਹੜੇ ਨੇ? ਪੰਜ ਸਤ, ਸੰਤੋਖ, ਦਇਆ, ਧਰਮ ਤੇ ਵਿਚਾਰ। ਇਹ ਰੂਪੀ ਪੰਜ ਨਾਦ ਵਾਜਿਆਂ ਨੂੰ ਵਜਾਣਾ ਕੀਤਾ ਹੈ। ਤੇ ਨਾਦ ਵਜਾਏ ਭਾਵ ਇਹਨਾਂ ਨੂੰ ਵਸ ਕਰਕੇ ਪੰਜਾਂ ਨੂੰ, ਸਤ, ਸੰਤੋਖ, ਦਇਆ, ਧਰਮ ਤੇ ਧੀਰਜ, ਇਹਨਾਂ ਨੂੰ ਪੰਜਾਂ ਨੂੰ ਵਸ ਕਰਕੇ ਇਹਨਾਂ ਰੂਪੀ ਤਾਰ ਨੂੰ ਵਜਾਣਾ ਕੀਤਾ ਤੇ ਪੰਜ ਤਰ੍ਹਾਂ ਦੇ ਜਿਹੜੇ ਆਪਣੇ ਪੰਜ ਚੋਰ ਨੇ, ਇਹਨਾਂ ਨੂੰ ਵੀ ਵਸ ਕਰਨਾ ਕੀਤਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਤਤ ਤੰਤੀ ਬਿੱਤ ਚਰਮ ਕਾ ਘਣ ਕਾਂਸੀ ਕਾ ਜਾਣ, ਨਾਰਦ ਸ਼ਬਦ ਘਟ ਕੋ ਕਹਿਤ ਸਵਾ ਸੁਖਰ ਪਹਿਚਾਨ। ਸਭ ਤੋਂ ਜ਼ਿਆਦਾ ਇਹ ਨਾਮ ਦਾ ਰਸ ਹੈ। ਕਹਿੰਦੇ ਤੇਰੇ ਭਗਤ ਜਨਾਂ ਨੇ, ਜਿਨ੍ਹਾਂ ਨੇ ਤੈਨੂੰ ਪਾ ਲਿਆ, ਉਹਨਾਂ ਦੇ ਨਾਲ ਬੈਠ ਕੇ ਤੇਰੇ ਨਾਮ ਦਾ ਵਪਾਰ ਕੀਤਾ ਹੈ ਤੇ ਤੇਰੇ ਗੁਣ ਗਾਇਨ ਕੀਤੇ ਨੇ, ਪੰਜ ਤੂਰ ਵਜਾਏ ਨੇ, ਭਾਵ ਪੰਜ ਚੋਰ ਵਸ ਹੋਏ। ਫਿਰ ਜਿਹਦੀ ਕਿਰਪਾ ਦੇ ਨਾਲ ਪੰਜਾਂ ਚੋਰਾਂ ਤੋਂ ਸਤ, ਸੰਤੋਖ, ਦਇਆ, ਧਰਮ, ਧੀਰਜ ਉਤਪੰਨ ਹੋਇਆ, ਇਹ ਨਾਦ ਵਜਾਣਾ ਦਾਸ ਨੇ ਕੀਤਾ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਕਿਰਪਾ ਪਾਏ ਸਹਜਾਏ ਦਰਸਾਏ, ਅਬ ਰਾਤਿਆ ਗੋਬਿੰਦ ਸਿਉ। ਜਦੋਂ ਸਤਿਗੁਰਾਂ ਨੇ ਮਿਹਰ ਕੀਤੀ, ਕਿਰਪਾ ਕਰਨੀ ਕੀਤੀ ਹੈ ਤੇ ਸ਼ਾਂਤ ਸਹਿਜ ਚਿੱਤ ਤਦ ਪ੍ਰਮਾਤਮਾ ਨੇ ਸਰਗੁਣ ਰੂਪ ਹੋ ਕੇ ਕਿਰਪਾ ਕਰਕੇ ਸਹਿਜਾਏ ਸਹਿਜ ਸਰੂਪ ਵਿੱਚ ਦਰਸਾਏ, ਆਪਣੇ ਦਰਸ਼ਨ ਦਿੱਤੇ ਨੇ। ਅਬ ਰਾਤਿਆ ਗੋਬਿੰਦ ਸਿਉ, ਹੁਣ ਮੇਰਾ ਮਨ ਜਿਹੜਾ ਹੈ ਉਹ ਮੇਰਾ ਗੋਬਿੰਦ ਦੇ ਨਾਮ ਦੇ ਵਿੱਚ ਰੰਗਿਆ ਗਿਆ, ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ। ਇਹ ਉਸੇ ਨੂੰ ਲੱਗਦਾ ਹੈ ਜਿਹਦੇ ਤੇ ਉਹ ਤਰੁੱਠ ਜਾਏ, ਜਿਹਦੇ ਤੇ ਉਹ ਦਿਆਲੂ ਹੋ ਜਾਏ। ਕਹਿੰਦੇ ਹੁਣ ਮੇਰਾ ਮਨ ਗੋਬਿੰਦ ਦੇ ਨਾਮ ਦੇ ਵਿੱਚ, ਗੋਬਿੰਦ ਭਾਵ ਧਰਤੀ ਦਾ ਜਿਹੜਾ ਆਸਰਾ ਹੈ, ਉਹਦੇ ਨਾਮ ਵਿੱਚ ਰੰਗਿਆ ਗਿਆ ਹੈ। ਸੰਤ ਸੇ ਪ੍ਰੀਤਨਾਥ ਰੰਗ ਲਾਲਣ ਲਾਏ। ਤੇ ਸੰਤ ਮਹਾਂਪੁਰਖਾਂ ਦੀ, ਸਤ ਸੰਗੀਆਂ ਦੀ, ਜਿਹੜੇ ਮਨ ਕਰਕੇ ਇੱਕਮਿਕ ਹੋ ਗਏ ਨੇ, ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ, ਉਹਨਾਂ ਦੀ ਸੇਵ, ਸੰਤ ਜਨਾਂ ਦੀ ਸੇਵਾ ਕਰਕੇ ਪਰਮੇਸ਼ਰ ਨਾਲ ਪ੍ਰੀਤੀ ਲੱਗ ਗਈ ਹੈ। ਤੇ ਹੁਣ ਸਿਰਫ ਜੇ ਲੱਗਦਾ ਹੈ ਤੇ ਪ੍ਰੇਮ ਰੰਗ ਲੱਗਦਾ ਹੈ। ਜੋ ਤਉ ਪ੍ਰੇਮ ਕੇਲਨ ਕਾ ਚਾਉ, ਤਹੀਂ ਸਤਿਗੁਰਾਂ ਨੇ ਕਿਹਾ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਦਾ ਭਾਵ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰਨੀ ਕਰ ਭਾਈ। ਸੰਤ ਸੇ ਪ੍ਰੀਤਨਾਥ ਰੰਗ ਲਾਲਣ ਲਾਏ। ਹੁਣ ਲਾਲ ਰੰਗ ਲੱਗ ਗਈ ਹੈ, ਦੁਨਿਆਵੀ ਰੰਗ। ਹੋਲੀ ਆਂਦੀ, ਹੋਲੀ ਕਿੰਨੀ ਸੰਤ ਸੇਵ। ਨਾਨਕ ਰੰਗ ਲਾਗਾ ਅਤ ਲਾਲ ਦੇਵ। ਲਾਲ ਰੰਗ ਸੁਹਾਗ ਦਾ ਮੰਨਿਆ ਜਾਂਦਾ ਹੈ। ਕਹਿੰਦੇ ਹੁਣ ਮੈਨੂੰ ਲਾਲ ਰੰਗ ਲੱਗ ਗਿਆ ਪ੍ਰਮਾਤਮਾ ਦੇ ਨਾਮ ਦਾ। ਇਹ ਰੰਗ ਨਾ ਉਤਰਦਾ ਹੈ, ਨਾ ਫਿੱਕਾ ਪੈਂਦਾ, ਨਾ ਕਦੇ ਘਟਦਾ ਹੈ, ਦਿਨ ਬ ਦਿਨ ਸਵਾਇਆ ਹੁੰਦਾ ਜਾਂਦਾ, ਵੱਧਦਾ ਹੀ ਜਾਂਦਾ ਹੈ। ਗੁਰ ਗਿਆਨ ਮਨ ਦ੍ਰਿੜਾਏ, ਰਹਿ ਸਾਏ ਨਹੀਂ ਆਏ, ਸਹਿਜਾਏ ਮਨ ਨਿਧਾਨ ਪਾਏ। ਹੁਣ ਕਹਿੰਦੇ ਮੇਰੇ ਹਿਰਦੇ ਵਿੱਚ ਮੇਰੇ ਸਤਿਗੁਰੂ ਨੇ ਗੁਰ ਗਿਆਨ ਮਨ ਦ੍ਰਿੜਾਏ, ਮੇਰੇ ਸਤਿਗੁਰੂ ਨੇ ਗਿਆਨ ਆਪਣਾ ਮੇਰੇ ਹਿਰਦੇ ਵਿੱਚ ਦ੍ਰਿੜ ਪੱਕਾ ਕਰ ਦਿੱਤਾ ਹੈ। ਰਹਿ ਸਾਏ, ਰਹਿ ਸਾਏ ਭਾਵ ਮੇਰੇ ਮਨ ਵਿੱਚ ਅੱਤ ਦੀ ਖੁਸ਼ੀ ਹੋ ਗਈ ਹੈ, ਸਹਿਜ ਅਵਸਥਾ ਟਿਕ ਗਈ ਹੈ, ਤਾਂ ਮੇਰਾ ਮਨ ਖੁਸ਼ ਰਹਿੰਦਾ ਹੈ। ਨਹੀਂ ਆਏ, ਫਿਰ ਹੁਣ ਕਹਿੰਦੇ ਮੇਰਾ ਮਨ ਜਿਹੜਾ ਹੈ ਇਹ ਪੰਜਾਂ ਚੋਰਾਂ ਤੋਂ ਨਹੀਂ ਬਾਹਰ, ਪੰਜਾਂ ਚੋਰਾਂ 'ਚ ਨਹੀਂ ਆਉਂਦਾ, ਭਾਵ ਗਿਆਨ ਦੀ ਦ੍ਰਿੜਤਾ ਤੋਂ ਬਾਹਰ ਨਹੀਂ ਆਉਂਦਾ। ਸਹਿਜ ਆਏ ਮਨ ਨਿਧਾਨ ਪਾਏ, ਮਨ ਸਹਿਜ ਭਾਵਕ ਅਵਸਥਾ ਵਿੱਚ ਟਿਕ ਗਿਆ ਤੇ ਮਨ ਨਿਧਾਨ ਪਾਏ। ਹੁਣ ਮੇਰੇ ਮਨ ਨੇ ਮਨ ਵਿੱਚੋਂ ਹੀ ਖਜ਼ਾਨਾ ਪਰਮਾਤਮਾ ਦੇ ਨਾਮ ਰੂਪੀ ਪਾਣਾ ਕੀਤਾ ਹੈ, ਖਟਣਾ ਕੀਤਾ ਹੈ। ਹਰ ਦਰਸ਼ਨ ਸਭ ਤਜੀ ਮਨੇ ਕੀ ਕਾਮ ਕਰਾ। ਕਹਿੰਦੇ ਹੁਣ ਮਨ ਦੀ ਸਾਰੇ ਤਰ੍ਹਾਂ ਦੀ ਕਾਮਨਾ ਹੀ ਖਤਮ ਹੋ ਗਈ, ਕਿਉਂਕਿ ਕਾਮਨਾ ਤਦ ਤੱਕ ਹੈ ਜਦ ਤੱਕ ਸਰੀਰ ਵਿੱਚ ਆ। ਹੁਣ ਮੇਰਾ ਮਨ ਜਿਹੜਾ ਹੈ ਸਰੀਰ ਤੋਂ ਉਪਰਾਮ ਹੋ ਗਿਆ, ਮਨ ਜਿੱਤ ਲਿਆ, ਹੁਣ ਸਰੀਰ ਨਾਲ ਕੋਈ ਮੋਹ ਨਹੀਂ ਰਿਹਾ। ਸਭ ਤਜੀ ਮਨੈ ਕੀ ਕੰਮ ਕਰਾਂ, ਹੁਣ ਮਨ ਦੀਆਂ ਸਾਰੀਆਂ ਮਨੋਕਾਮਨਾਵਾਂ ਇੱਛਾਵਾਂ ਸੰਪੂਰਨ ਹੋ ਗਈਆਂ। ਜਿਹਨੂੰ ਸਤਿਗੁਰੂ ਕਹਿੰਦੇ ਨੇ ਸਰਬ ਇੱਛ ਸੁਖਦਾਤਾ ਹਰ ਜਾ ਕੇ ਵਸ ਕਾਮਧੇਨਾ। ਕਹਿੰਦੇ ਹੁਣ ਉਸ ਦਿਨ ਤੇ ਆਇਆ ਜਿਹਦੇ ਹਿਰਦੇ ਵਸ ਕਾਮਧੇਨ ਹੈ, ਭਾਵ ਸਾਰੀਆਂ ਇੱਛਾਵਾਂ ਸੰਪੂਰਨ ਕਰਨ ਦੇ ਜਿਹੜਾ ਸਮਰੱਥ ਹੈ, ਉਹਨੂੰ ਧਿਆਨਾ ਕੀਤਾ ਤੇ ਮੇਰੇ ਮਨ ਦੀ ਕੋਈ ਇੱਛਾ ਹੀ ਨਹੀਂ ਰਹੀ, ਕਿਉਂਕਿ ਇੱਛਾ ਹੈ ਨਾਸ਼ਵਾਨ ਤੇ ਇੱਛਾ ਹੈ ਇਸ ਸੰਸਾਰ ਨਾਲ ਮੋਹ ਲਾਉਣ ਵਾਲੀ। ਹੁਣ ਮੇਰੇ ਮਨ 'ਚ ਕੋਈ ਇੱਛਾ ਹੀ ਨਹੀਂ ਰਹੀ। ਇੱਛਾ ਪੂਰਕ ਸਰਬ ਸੁਖਦਾਤਾ ਹਰ, ਕਿਉਂਕਿ ਸਾਰੀਆਂ ਇੱਛਾਵਾਂ ਸੰਪੂਰਨ ਕਰਨ ਦੇ ਯੋਗ ਹੈ। ਮੈਂ ਹੁਣ ਪਤਾ ਲੱਗ ਗਿਆ ਵੀ ਇਸ ਸੰਸਾਰ ਵਿੱਚ ਇੱਛਾ ਵੀ ਜਾਗਰਿਤ ਕਰਾਂਗਾ ਤੇ ਮਿਲਣਾ ਕੁਛ ਨਹੀਂ ਹੈ, ਸਿਰਫ ਨਿਰਾਸ਼ਾ ਹੀ ਮਿਲੇਗੀ, ਹੋਰ ਕੁਝ ਨਹੀਂ ਮਿਲੇਗਾ। ਚਿਰ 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 ਭਇਆ ਮਨ ਬਹੁਤ ਪਿਆਸ ਲਾਗੀ। ਚਿਰ ਚਿਰ ਦਾ ਭਾਵ ਕਹਿੰਦੇ ਚਾਰੇ ਖਾਣੀਆਂ ਵਿੱਚ ਤੇ ਜਾਂ ਕਹਿ ਲਈਏ ਚਾਰਾਂ ਯੁੱਗਾਂ ਵਿੱਚ ਭਟਕਦਿਆਂ ਭਟਕਦਿਆਂ ਬਹੁਤ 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 ਸਮਾਂ ਹੋ ਗਿਆ। ਮੇਰੇ ਮਨ ਵਿੱਚ ਬਹੁਤ ਪਿਆਸ ਲੱਗੀ। ਉਹ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣਾਏ ਜੀ, ਮੈਂ ਆਸਾ ਰੱਖੀ ਚਿਤ ਮੈਂ ਮੇਰਾ ਸਭੋ ਦੁੱਖ ਗਵਾਏ ਜੀ। ਮੇਰੇ ਸਤਿਗੁਰੂ ਮੇਰਾ ਸਾਰੇ ਤਰ੍ਹਾਂ ਦੇ ਦੁੱਖ ਹਰਣੇ ਕਰ। ਹੁਣ ਮੇਰੇ ਮਨ ਵਿੱਚ ਪਿਆਸ ਜਿਹੜੀ ਲੱਗੀ ਸੀ ਤੇਰੇ ਦਰਸ਼ਨਾਂ ਦੀ, ਉਹ ਤੇਰੇ ਨਾਮ ਨਾਲ ਬੁੱਝੇਗੀ, ਨਾਮ ਦੀ ਦਾਤ ਬਖਸ਼ਿਸ਼ ਕਰ। ਹਰ ਦਰਸ਼ਨੋ ਦਿਖਾਵੋ ਮੋਹਿ ਤੁਮ ਬਤਾਵੋ। ਮੇਰੇ ਸਤਿਗੁਰੂ ਜੀ ਮੈਨੂੰ ਆਪਣਾ ਦਰਸ਼ਨ ਦੀਦਾਰਾ ਦਿਖਾਓ, ਮੈਨੂੰ ਕਿਰਪਾ ਕਰਕੇ ਮੋਹਿ ਤੁਮ ਬਤਾਵੋ, ਮੈਨੂੰ ਇਹ ਦੱਸਣਾ ਕਰੋ ਵੀ ਕਿਵੇਂ ਤੇਰਾ ਮਿਲਾਪ ਹੋਵੇ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਮੈਂ ਸਰਬ ਸੰਭਾਲੇ, ਐਸਾ ਦਰ ਕਿਹੜਾ ਹੈ ਮੋਹ ਕੇ ਬੋਲਣ ਬੋਲੀਏ ਜਿਤ ਸੰਤਰੇ ਪਿਆਰ। ਇਹੋ ਜਿਹੇ ਕਿਹੜੇ ਬਚਨ ਬੋਲਾਂ ਜਿਹਦੇ ਨਾਲ ਤੇਰੇ ਨਾਲ ਪ੍ਰੀਤੀ ਬਣ ਆਵੇ, ਤੇਰੇ ਚਰਨਾਂ ਕਮਲਾਂ ਨਾਲ ਪਿਆਰ ਬਣ ਆਵੇ, ਐਸੇ ਕਿਹੜੇ ਬਚਨ ਬੋਲਾਂ ਮੈਨੂੰ ਦੱਸਣਾ ਕਰ। ਨਾਨਕ ਦੀਨ ਸਰਣ ਆਏ ਗਲ ਲਾਏ।
ਨਾਨਕ ਦੀਨ ਸਰਣ ਆਏ। ਦਾਸ ਨਾਨਕ, ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਗਰੀਬ ਤੇਰੀ ਸ਼ਰਨ ਵਿੱਚ ਆਇਆ, ਤੇਰਾ ਬਿਰਦ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਧਾ। ਇਹ ਤੇਰਾ ਬਿਰਦ ਹੈ, ਤੇਰਾ ਕਰਮ ਹੈ ਵੀ ਤੂੰ ਸ਼ਰਨ ਆਏ ਨੂੰ ਕੰਠ ਭਾਵ ਹਿਰਦੇ ਨਾਲ ਗਲਵੱਕੜੀ ਲੈ ਲੈਣਾ ਤੇ ਮੇਰੇ ਸਤਿਗੁਰੂ ਮੈਨੂੰ ਵੀ ਆਪਣੇ ਗਲੇ ਨਾਲ ਭਾਵ ਆਪਣੇ ਕੰਠ ਨਾਲ ਲਾਣਾ ਕਰ, ਤਾਂ ਕਿ ਮੇਰਾ ਵੀ ਆਇਆ ਇਸ ਸੰਸਾਰ ਵਿੱਚ ਸਫਲਾ ਹੋ ਸਕੇ। ਮੇਰੇ ਚੰਗੇ ਕਰਮ ਨਹੀਂ, ਐਡੇ ਮੇਰੇ ਕਰਮ ਚੰਗੇ ਨਹੀਂ, ਜਿੱਡੇ ਵੱਡੇ ਮੇਰੇ ਪਾਪ ਨੇ, ਮੇਰੇ ਸਤਿਗੁਰੂ ਮੈਨੂੰ ਬਖਸ਼ਣਾ ਕਰ, ਮੈਨੂੰ ਆਵਾਗੌਣ ਦੇ ਗੇੜ ਤੋਂ ਬਚਾਣਾ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬੇਨਤੀਆਂ ਅਸੀਂ ਵੀ ਕਰਨਾ ਕਰੀਏ ਤਾਂ ਕਿ ਸਾਡਾ ਵੀ ਆਇਆ ਸਫਲਾ ਹੋ ਸਕੇ। ਦਿਓ ਸੀਸ, ਕਰੋ ਅਰਦਾਸ, ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਤੇ ਜਾਣ ਕੇ, ਗੁਰੂ ਨਾਨਕ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ। ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਚੁਕੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।